ਸਾਹੋ ਵਾਲਾ ਰਵੀ ਕਹਿੰਦੇ ਕੈਨੇਡਾ ਦੇ ਟੋਰਾਂਟੋ ਕੱਪ ਦਾ ਬੈਸਟ। ਇੱਕ ਪਾਸੇ ਜੱਗੂ ਹਾਕਮ ਵਾਲੀ ਹੈ ਔਰ ਦੂਸਰੇ ਪਾਸੇ ਸਾਹੋ ਵਾਲਾ ਰਵੀ, ਕਹਿੰਦੇ ਕੈਨੇਡਾ ਦੇ ਟੋਰਾਂਟੋ ਕੱਪ ਦਾ ਬੈਸਟ ਆ। ਪੈਂਦੀ ਰੇਡ, ਕਬੱਡੀ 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 ਕਬੱਡੀ, ਇਹ ਸਾਹੋ ਕੇ ਉੱਠਿਆ।
ਉਧਰ ਜੋਤ ਹੁੰਦਰ ਹੋਈ ਹੈ, ਧੰਨਵਾਦ ਕਰਦੇ ਆ। ਛਿੰਦਾ ਚਾਲ, ਨੱਥੂ ਚਾਲ ਪਿੰਡ ਆ ਬਿੱਲੇ ਹੋਰਾਂ ਦਾ, ਨਾਲ ਕਿਤੇ ਜੱਟਾਂ ਵਾਲੀ ਪਿੰਡ ਦਾ ਜਗਜੀਤ ਹੈ। ਵੱਡੇ ਪਿਆਰ ਨੇ ਅਮਰੀਕਾ ਤੋਂ। ਇੱਕ ਮਾਰਚ ਕਪੂਰਥਲੇ ਦਾ ਮੇਲਾ।
ਸਾਹੋ ਵਾਲਾ, ਸਾਹੋ ਵਾਲਾ, ਸਾਹੋ ਵਾਲਾ ਕਹਿੰਦੇ ਖੌਰੂ ਪਾਈ ਫਿਰਦਾ, ਸਾਹੋ ਵਾਲਾ ਕਹਿੰਦੇ ਸਿਰਾ ਲਾਈ ਤੁਰਿਆ ਆਉਂਦਾ।
ਆਓ
ਆਹ ਸਾਹੋ ਵਾਲੇ ਨੇ ਬੱਲੇ ਬੱਲੇ ਕਰਾ ਦਿੱਤੀ ਹੈ। ਉਧਰ ਸੁੱਖਾ ਸ਼ੇਰਪੁਰੀਆ ਵੀ ਅੱਜ ਦੇ ਵੱਡੇ ਮੇਲੇ ਦਾ ਨਵੀਂ ਸੱਦਾ ਦਿੰਦੇ ਆ ਕਿ ਰਣੀਏ ਦੇ ਵਿੱਚ ਵੱਡਾ ਮੇਲਾ, ਪਰ ਪਰਮ ਕਾਲੂ ਕਰਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਮੈਚ ਕਹਿੰਦੇ ਸਿਰੇ ਦਾ ਪਹਿਲਾ ਸੈਮੀ ਹੈ, ਨਵੇਂ ਕਿਲੇ ਦੀ ਧਰਤੀ ਹੈ, ਜਿਹੜੇ ਫਰੀਦਕੋਟ ਦੇ ਵਿੱਚ ਰੌਣਕ ਹੈ। ਆਹ ਚਾਰਾਂ ਦੇ ਵਿੱਚੋਂ ਕੌਣ? ਰਵੀ ਸਾਹੋਕੇ ਦਾ, ਬਾਦਲ ਸੇਖੇ ਦਾ, ਗੋਬਿੰਦ ਸੇਖੇ ਦਾ, ਹਾਕਮ ਵਾਲੀਆ ਜੱਗੂ ਕੈਮਰੇ ਫੋਕਸ। ਉਹ ਪੈਂਦੀ ਰੇਲ, ਪੈਂਦੀ ਰੇਲ, ਪੈਂਦੀ ਰੇਲ, ਹਰਜੀ ਪਾਸੇ, ਹਰਜੀ ਪਾਸੇ, ਹਰਜੀ ਪਾਸੇ, ਹਰਜੀ ਪਾਸੇ, ਹਰਜੀ ਪਾਸੇ। ਆਹ ਬੱਲੇ ਬੱਲੇ ਬੱਲੇ,
ਆ ਆ ਕਬੱਡੀ ਦੇ ਜਿੱਤ ਹਾਰ, ਆ ਕਬੱਡੀ ਦੇ ਹਾਰ, ਆ ਕਬੱਡੀ ਦੇ
ਰਵੀ ਸਾਹੋ ਵਾਲਾ।
ਸਵਾਦ।